Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀ ਦੇ ਚਰਨਾਂ ਦੇ ਵਿੱਚ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ ਇਸ ਪਰਥਾਏ ਕਿ ਕਿਉਂ ਮਨ ਦੇ ਵਿੱਚ ਇਹ vichar ਵਾਰ-ਵਾਰ ਆਉਂਦੇ ਹਨ ਕਿ ਆਪਣਾ ਜੀਵਨ ਖਤਮ ਕਰ ਲਿਆ ਜਾਵੇ। ਆਤਮ ਹੱਤਿਆ ਦੇ vichar ਮਨ ਵਿੱਚ ਕਿਉਂ ਆਉਂਦੇ ਨੇ, ਕੀ ਕਾਰਨ ਨੇ ਕਿ ਮਨ ਸਭ ਕੁਝ ਹੁੰਦਿਆਂ ਵੀ ਢਹਿੰਦੀ ਕਲਾ ਦੇ ਵਿੱਚ ਟੁਰ ਜਾਂਦਾ ਹੈ। ਪਰਮਾਤਮਾ ਦੇ ਦਿੱਤੇ ਹੋਏ ਬੇਹੱਦ ਅਣਮੁੱਲੇ ਜੀਵਨ ਨੂੰ ਖਤਮ ਕਰਨ ਦੇ ਨੀਵੇਂ vichar ਮਨ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ। ਇਸ ਗੱਲ ਨੂੰ ਸੰਗਤ ਜੀ ਵਹਿਮ ਭਰਮ ਨਹੀਂ ਸਮਝਣਾ ਚਾਹੀਦਾ, ਕਿਉਂਕਿ ਇਹਨਾਂ ਗੱਲਾਂ ਦੇ ਪਿੱਛੇ ਬਹੁਤ ਹੀ ਗਹਿਰਾ ਕਾਰਨ ਹੈ। ਗੁਰੂ ਦੀ ਬੰਦਗੀ ਕਰਨ ਵਾਲਿਆਂ ਨੇ ਸੂਖਸ਼ਮ ਤੌਰ 'ਤੇ ਜੋ ਕੁਛ ਵੇਖਿਆ, ਉਹਨਾਂ ਬਾਰੇ ਆਪਣੇ ਜੀਵਨ ਦੇ ਜੋ ਵੀ ਅਨੁਭਵ ਨੇ, ਉਹ ਉਹਨਾਂ ਨੇ ਸੰਗਤਾਂ ਦੀ ਭਲਾਈ ਵਾਸਤੇ ਵਰਤੇ। ਸੰਗਤ ਜੀ, ਕਈ ਵਾਰੀ ਇਹੋ ਜਿਹਾ ਵੀ ਹੁੰਦਾ ਹੈ ਕਿ ਅਸੀਂ ਆਪਣੇ ਜੀਵਨ ਦੇ ਵਿੱਚ, ਆਪਣੇ ਪਰਿਵਾਰ ਵਿੱਚ, ਆਪਣੇ ਰਿਸ਼ਤੇਦਾਰੀ ਨਾਤੇਦਾਰੀ ਵਿੱਚ ਵੀ ਵੇਖਿਆ ਹੋਣਾ ਹੈ ਕਿ ਲੋਕ ਕਾਫੀ ਧਨਵਾਨ ਹੁੰਦਿਆਂ ਹੋਇਆਂ ਵੀ, ਸਭ ਕੁਛ ਹੁੰਦਿਆਂ ਹੋਇਆਂ ਵੀ ਉਹਨਾਂ ਦਾ ਮਨ ਇਹੀ ਵਾਰ-ਵਾਰ ਕਰਦਾ ਹੈ ਕਿ ਕਿਉਂ ਨਾ ਜੀਵਨ ਖਤਮ ਕਰ ਲਿਆ ਜਾਵੇ। Waheguru ਜੀ, ਇਹਨਾਂ ਗੱਲਾਂ ਦੇ ਪਿੱਛੇ ਜੋ ਇੱਕ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਹ ਇੱਕ ਬਹੁਤ ਹੀ ਵੱਡਾ ਸੰਕੇਤ ਹੈ ਕਿ ਆਪ ਜੀ ਦੇ ਉੱਤੇ ਕਿਸੇ ਨਕਾਰਾਤਮਕ ਊਰਜਾ ਦਾ ਅਸਰ ਹੈ, ਕਿਉਂਕਿ ਉਹ ਊਰਜਾ ਆਪ ਜੀ ਦੇ ਮਨ ਦੇ ਵਿੱਚ ਇਹੋ ਜਿਹੇ vichar ਭਰਦੀ ਹੈ ਕਿ ਇਹ ਆਪਣਾ ਇਹ ਸਰੀਰ ਛੱਡ ਦੇਵੇ ਆਤਮਾ ਤੇ ਇਸ ਨੂੰ ਫਿਰ ਆਪਣੇ ਨਾਲ ਰਲਾ ਲਿਆ ਜਾਵੇ। ਪਰ ਸੰਗਤ ਜੀ, ਜੋ ਰੂਹਾਂ ਜੋ ਆਪਣੇ ਆਪ ਨੂੰ ਖਤਮ ਕਰਦੇ ਨੇ ਇਨਸਾਨ, ਉਹਨਾਂ ਦੀ ਮਰਿਆਂ ਪਿੱਛੋਂ ਗਤੀ ਨਹੀਂ ਹੁੰਦੀ, ਕਿਉਂਕਿ ਇਹ ਐਡਾ ਵੱਡਾ ਅਪਰਾਧ ਹੈ। ਗੁਰੂ ਜੀ ਇਸ ਅਪਰਾਧ ਤੋਂ ਬਹੁਤ ਨਾਰਾਜ਼ ਹੁੰਦੇ ਨੇ ਕਿ ਬੇਹੱਦ ਅਣਮੁੱਲਾ ਜੀਵਨ, ਜਿਹਨੂੰ ਦੇਵਤੇ ਵੀ ਤਰਸਦੇ ਨੇ, ਜਿਹੜੀ ਦੇਹੀ ਨੂੰ, ਉਸ ਨੂੰ ਅਸੀਂ ਆਪਣੀ ਮਰਜ਼ੀ ਨਾਲ ਖਤਮ ਕਰ ਲਿਆ। ਇਸ ਕਾਰਨ ਕਰਕੇ ਮਰੀ ਹੋਈ ਆਤਮਾ ਦੀ ਪੁਕਾਰ ਕਿਤੇ ਵੀ ਨਹੀਂ ਸੁਣੀ ਜਾਂਦੀ ਤੇ ਉਹ ਅਨੰਤ ਸਮੇਂ ਵਾਸਤੇ ਭਟਕਦੀ ਰਹਿੰਦੀ ਹੈ ਤੇ ਦੁੱਖ ਭੋਗਦੀ ਹੈ। Waheguru ਜੀ, ਮਨ ਦੇ ਵਿੱਚ ਇਹ vichar ਆਉਂਦੇ ਨੇ ਕਿ ਆਪ ਜੀ ਦੇ ਉੱਤੇ ਕੋਈ ਨਕਾਰਾਤਮਕ ਊਰਜਾ ਅਸਰ ਪਾ ਰਹੀ ਹੈ।
ਜੇ ਆਪ ਜੀ ਦੇ ਨਾਲ ਵੀ ਐਸਾ ਹੁੰਦਾ ਏ ਤੇ ਆਪ ਕਿਰਪਾ ਕਰਕੇ ਗੁਰੂ ਘਰ ਦਾ, ਗੁਰਬਾਣੀ ਦਾ ਓਟ ਆਸਰਾ ਤੱਕੋ, ਗੁਰੂ ਘਰ ਦੇਗ ਬਣਾਓ, ਅਰਦਾਸਾਂ ਸੋਧੋ, ਗੁਰਬਾਣੀ ਦੇ ਪਾਠ ਸ਼ੁਰੂ ਕਰੋ, ਤਾਂ ਜੋ ਇਹ ਨਕਾਰਾਤਮਕਤਾ ਆਪ ਜੀ ਦੇ ਇਸ ਅਣਮੁੱਲੇ ਜੀਵਨ ਦੇ ਵਿੱਚੋਂ ਬਾਹਰ ਨਿਕਲੇ ਤੇ ਆਪਣੇ ਇਸ ਅਣਮੁੱਲੀ ਦੇਹੀ ਦੇ ਜ਼ਰੀਏ ਆਪਣਾ ਜੀਵਨ naam simran ਅਭਿਆਸ ਕਰਕੇ ਸਫਲਾ ਕਰ ਸਕੀਏ। ਕਦੀ ਵੀ ਇਹਨਾਂ ਗੱਲਾਂ ਦਾ ਉਪਾਅ ਜਿਹੜਾ ਹੈ ਉਹ ਕਿਸੇ ਸਿਆਣੇ ਦੇ ਕੋਲ ਕਿਰਪਾ ਕਰਕੇ ਨਾ ਲੱਭਿਓ, ਕਿਉਂਕਿ ਇੱਕ ਦੋ ਦਿਨ ਵਾਸਤੇ ਇਹ ਜਿਹੜੇ ਸਿਆਣੇ ਹੁੰਦੇ ਨੇ ਆਪ ਜੀ ਦੇ ਰਾਹ ਨੂੰ ਸੌਖਾ ਤੇ ਕਰ ਦਿੰਦੇ ਨੇ, ਪਰ ਕਾਫੀ ਲੰਮੀ ਦੇਰ ਤੱਕ ਦੀ ਭਟਕਣਾ ਆਪ ਜੀ ਨੂੰ ਮਿਲ ਜਾਂਦੀ ਹੈ, ਕਿਉਂਕਿ ਇਸ ਕੰਮ ਵਿੱਚ ਗੁਰੂ ਜੀ ਦੀ ਨਾਰਾਜ਼ਗੀ ਹੈ। ਆਪ ਕਿਰਪਾ ਕਰਕੇ ਗੁਰਬਾਣੀ ਦਾ ਆਸਰਾ ਤੱਕੋ, naam ਬਾਣੀ ਦਾ ਅਭਿਆਸ ਵਧਾਓ, ਗੁਰੂ ਘਰ ਸੇਵਾ ਕਰੋ, ਅਰਦਾਸੇ ਸੋਧੋ। ਇਹ ਨਕਾਰਾਤਮਕਤਾ ਆਪ ਜੀ ਦੇ ਜੀਵਨ ਦੇ ਵਿੱਚੋਂ ਸਦਾ ਵਾਸਤੇ ਤੁਰ ਜਾਏਗੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।